ਸਮਰਾਲਾ ਦੇ ਨਜ਼ਦੀਕ ਪਿੰਡ ਮਾਨਕੀ ਵਿਖੇ ਦੇਰ ਰਾਤ ਕਰੀਬ ਸਾਢੇ ਨੌ ਵਜੇ ਦੇ ਕਰੀਬ ਮੈਡੀਕਲ ਸਟੋਰ ਦੇ ਬਾਹਰ ਬੈਠੇ ਤਿੰਨ ਨੌਜਵਾਨਾਂ ਉੱਪਰ ਚਾਰ ਅਣਪਛਾਤੇ ਮੂੰਹ ਢੱਕ ਕੇ ਆਏ ਹਮਲਾਵਰਾਂ ਦੇ ਵੱਲੋਂ ਹਮਲਾ ਕੀਤਾ ਗਿਆ। ਹਮਲੇ ਦੇ ਵਿੱਚ ਦੋ ਨੌਜਵਾਨਾਂ ਦੇ ਢਿੱਡ ਦੇ ਵਿੱਚ ਗੋਲੀਆਂ ਵੱਜੀਆਂ। ਇੱਕ ਨੌਜਵਾਨ ਹਮਲੇ ਵਿੱਚ ਬਾਲ-ਬਾਲ ਬਚਿਆ। ਗੋਲੀਆਂ ਨਾਲ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਦੋਨੋਂ ਨੌਜਵਾਨਾਂ ਨੂੰ ਤੁਰੰਤ ਸਮਰਾਲਾ ਦੇ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਉਹਨਾਂ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ, ਜਿੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਦੂਜਾ ਨੌਜਵਾਨ ਦਾ ਇਲਾਜ ਚੱਲ ਰਿਹਾ ਹੈ, ਜਿਸ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਦਿੱਤੀ ਗਈ ਅਤੇ ਸਮਰਾਲਾ ਪੁਲਿਸ ਜਾਂਚ ਵਿੱਚ ਜੁਟ ਗਈ।
ਹਾਂਜੀ, ਗੱਲਬਾਤ ਤਾਂ ਮੈਨੂੰ ਨੀ ਪਤਾ ਜੀ, ਅਸੀਂ ਮੈਡੀਕਲ ਦੇ ਕੋਲ ਬੈਠੇ ਸੀ, ਇਹ ਬੰਦੇ ਆਏ ਨੇ, ਕਹਿੰਦੇ ਗੋਲੀ ਮਾਰੀ।
ਕੀ ਕੀ ਗੱਲਬਾਤ ਹੋਈ ਹੈ?
ਮੈਂ ਤਾਂ ਇੰਨਾ ਪਤਾ ਲੱਗਾ, ਮੈਂ ਕੰਮ ਤੋਂ ਡਿਊਟੀ ਤੋਂ ਸਿੱਧਾ ਆਇਆ ਜੀ ਉੱਠ ਕੇ।
ਵੀ ਕਿਹਦੇ ਗੋਲੀ ਕਿਹਦੇ ਮਾਰੀ ਹੈ?
ਗੁੱਡ ਗੋਲੀ ਮਾਰੀ ਮੁੰਡੇ ਦੇ ਵੱਜੇ ਵਿੱਚ, ਨਾਲ ਜਿਹੜਾ ਦੂਆ ਮੁੰਡਾ ਸੀਗਾ ਉਹਦਾ ਨਾਂ ਪੁੱਛਿਆ ਉਹਨੇ ਵੀ ਧਰਮੇ ਨੂੰ ਮਿਲਣਾ ਸੀ, ਉਹ ਉੱਠ ਕੇ ਭੱਜ ਗਿਆ ਮੁੰਡਾ ਜੱਟਾਂ ਦਾ।
ਹੂੰ। ਕਿਹੜੇ ਪਿੰਡ ਦਾ ਉਹ?
ਮਾਨਕੀ ਦੇ ਜੀ ਉਹ ਵੀ।
ਤੁਹਾਡਾ ਮੁੰਡਾ?
ਮੇਰਾ ਮੁੰਡਾ ਮਾਨਕੀ ਦੇ ਜੀ।
ਤੁਸੀਂ ਮਾਨਕੀ ਤੋਂ ਆਉਣਾ?
ਹਾਂਜੀ।
ਕਿੰਨੀ ਕੁ ਉਮਰ ਮੁੰਡੇ ਦੀ?
ਉਹ ਮੁੰਡੇ ਮੁੰਡੇ ਦੀ ਸਾਰੀ ਅਜੇ ਬਾਈ ਤੇਈ ਸਾਲ ਦੀ ਉਹ ਆ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਮਾ ਅੱਧਾ ਘੰਟਾ ਹੋ ਗਿਆ, ਘ- ਅੱਧਾ ਘੰਟਾ ਬਸ ਹੋਇਆ ਜੀ।
ਅੱਛਾ, ਤਾਂ ਉਹ ਤੋਂ ਬਾਅਦ ਫਿਰ ਉਰੇ ਲਿਆ ਹਸਪਤਾਲ ਚ?
ਹਾਂਜੀ, ਹਸਪੀਟਲ ਇੱਥੋਂ ਨੇ ਬੱਤੀ ਭੇਜਤਾ। ਮੈਂ ਜਿਹੜਾ ਡਿਊਟੀ ਤੋਂ ਕੰਮ ਤੋਂ ਸਿੱਧਾ ਹੀ ਆ ਰਿਹਾ।
ਕੁਝ ਪਤਾ ਲੱਗ ਕਿੰਨੇ ਬੰਦੇ, ਕਿਸ ਚੀਜ਼ ਤੇ ਆਏ?
ਮੈਨੂੰ ਇਹ ਪਤਾ ਹੀ ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿਸੇ ਬਾਰੇ ਵੀ ਕਿੱਥੋਂ ਕਿੰਨੇ ਬੰਦੇ ਦੀ ਕਾਹਦੇ ਤੇ ਆਏ ਨੇ, ਕਾਹਦੇ ਨਹੀਂ ਆਏ।
ਮੁੰਡਾ ਤੁਹਾਡਾ ਕੰਮ ਕਰਦਾ ਕਿਵੇਂ ਆ?
ਮੁੰਡਾ ਜੀ ਮੇਰਾ ਘਰੇ ਹੁੰਦਾ, ਕਬੂਤਰ ਆਉਂਦਾ, ਘਰੇ ਰੱਖਦਾ ਇਹਦਾ, ਬਾਹਰ ਨਿਕਲਦਾ ਨਹੀਂ, ਉਹ ਘਰੇ ਰਹਿੰਦਾ ਬਸ।
ਪਹਿਲਾਂ ਕਦੇ ਕਿਸੇ ਨਾਲ ਲੜਾਈ ਹੋਈ ਹੈ?
ਨਾ ਜੀ ਨਾ, ਬਿਲਕੁਲ ਨਹੀਂ ਕਦੇ।
ਕਿਸ ਤੇ ਕੋਈ ਸ਼ੱਕ?
ਕੋਈ ਸ਼ੱਕ ਨਹੀਂ ਜੀ, ਆਪਾਂ ਐਵੇਂ ਕਹੀਏ।
ਕੱਲ ਤਾਂ ਕੁਝ ਨਹੀਂ ਪਤਾ ਲੱਗਿਆ ਜੀ।
ਨਾ, ਕੋਈ ਪਤਾ ਨਹੀਂ, ਕੋਈ ਸ਼ੱਕ ਨਹੀਂ, ਕੋਈ ਨਹੀਂ।
ਦੂਆ ਕਿਸ ਤਰ੍ਹਾਂ ਵਾ? ਦੂਆ ਵੀ ਠੀਕ ਹੈ ਜਾਂ ਉਦੋਂ ਵੀ ਗੋਲੀ ਵੱਜੀਆਂ ਨੇ?
ਉਹ ਇਹਦੇ ਪਤਾ ਕਹਿੰਦੇ ਕਿ ਹੁਣ ਉਹਦੀ ਵੀ ਹੁਣ ਨਿਕਲਦਾ ਨਹੀਂ, ਉਹ ਘਰੋਂ ਹਜੇ ਤੱਕ ਨਾ ਹਸਪਤਾਲ ਆਇਆ ਨਾ ਉਹ ਵੀ ਪਤਾ ਕਿੱਥੇ ਆ ਉਹ।
ਦੋਨੇ ਆੜੀ ਨੇ ਉਹ?
ਨਹੀਂ, ਵੈਸੇ ਆੜੀ ਉੜੀ ਕੋਈ ਨਹੀਂ ਹੈਗੇ ਉਹ ਵੈਸੇ।
ਨਹੀਂ, ਜਿਹੜਾ ਜਿਹੜਾ ਦੋਨਾਂ ਦੇ ਗੋਲੀ ਵੱਜੀ ਆੜੀ ਨੇ ਕਿਵੇਂ ਕੋਈ ਬੈ-
ਵੈਸੇ ਉਹ ਕਹੂੰ ਇਕੱਠੇ ਨਾਲ ਉਹ ਕੋਲ ਬਾਈ ਇੱਕ ਦੂਜੇ ਨਾਲ ਵਗ ਵੀ ਤਾਂ ਉਦਾਂ ਹੀ ਹੈ ਜਿੰਦੀ ਬਸ।
ਅੱਛਾ ਅੱਛਾ। ਉਹਦੀ ਕੋਈ ਕਿਸੇ ਨਾਲ ਲਾਗ ਰਾੜ ਕੋਈ?
ਉਹਦੀ ਤਾਂ ਬਥੇਰੀਆਂ ਨੇ ਜੀ, ਆਪਾਂ ਐਵੇਂ ਕਹੀਏ।
ਅੱਛਾ, ਕੀ ਚਾਹੁੰਦੇ ਕੀ ਹੋ ਜੀ ਹੁਣ?
ਹੂੰ। ਬਾਕੀ ਉਹ ਦੇਖੋ ਕੀ ਕਾਰਵਾਈ ਹੁੰਦੀ ਆ।
ਕਰ ਵੀ ਚਾਹੁੰਦੇ ਹੋ।
ਹਾਂਜੀ।
ਤੁਹਾਡੇ
ਮੇਰਾ ਨਾਮ ਡਾਕਟਰ ਮਨਦੀਪ ਜੀ।
ਡਾਕਟਰ ਸਾਹਿਬ, ਦੋ ਪੇਸ਼ੈਂਟ ਆਏ ਸੀ ਗੋਲੀ ਕਾਂਡ ਚ, ਕਿੰਨੇ ਪੇਸ਼ੈਂਟ ਸੀਗੇ?
ਸਰ, ਦੋ ਪੇਸ਼ੈਂਟ ਸਾਡੇ ਕੋਲ ਆਏ ਨੇ, ਇੱਕ ਦਾ ਨਾਮ ਗੁਰਿੰਦਰ ਸਿੰਘ ਤੇ ਇੱਕ ਦਾ ਨਾਮ ਧਰਮਵੀਰ ਸਿੰਘ।
ਤੇ ਕਿੰਨੇ ਕੁ ਵਜੇ ਆਏ ਨੇ ਉਰੇ?
ਸਰ, ਇਹ ਸਾਢੇ ਨੌ ਕੁ ਦੇ ਕਰੀਬ ਆਏ ਆ ਰਾਤ ਨੂੰ।
ਪਿੰਡ ਕਿਹੜਾ ਉਹਨਾਂ ਦਾ?
ਸਰ, ਦੋਨਾਂ ਦਾ ਪਿੰਡ ਮਾਨਕੀ ਆ।
ਕਿੱਥੇ ਕਿੱਥੇ ਗੋਲੀ ਲੱਗੀ ਹੈ, ਕਿੰਨੀਆਂ ਗੋਲੀਆਂ ਲੱਗੀਆਂ ਉਹਨਾਂ ਦੇ?
ਸਰ, ਅਹ, ਜਿਹੜਾ ਗੁਰਿੰਦਰ ਆ, ਉਹਦੇ ਇੱਕ ਗੋਲੀ ਲੱਗੀ ਆ ਐਬਡੋਮਨ ਤੇ, ਤੇ ਸਰ ਦੂਸਰਾ ਵੀ ਹੈ ਜਿਹੜਾ ਧਰਮਵੀਰ, ਉਹਦੇ ਵੀ ਇੱਕ ਗੋਲੀ ਲੱਗੀ ਐਬਡੋਮਨ ਤੇ।
ਕੰਡੀਸ਼ਨ ਕੀ ਸੁਣਾਉਣਾ ਦੀ?
ਸਰ, ਦੋਨਾਂ ਦੀ ਕੰਡੀਸ਼ਨ ਸੀਰੀਅਸ ਸੀ, ਇਸ ਲਈ ਆਪਾਂ ਪੀਜੀ ਚੰਡੀਗੜ੍ਹ ਰੈਫਰ ਕਰਤਾ।
ਪੁਲਿਸ ਨੂੰ ਇਤਲਾਹ ਕਰਤੀ ਸੀ?
ਸਰ ਹਾਂਜੀ, ਪੀਆਈ ਸੈਂਡ ਕਰਤੀ ਆਪਾਂ।
ਠੀਕ ਹੈ।
ਅੱਜ ਰਾਤ ਸਵਾ ਨੌ ਵਜੇ ਇਹ ਤਿੰਨ ਦੋਸਤ ਨੇ, ਗੁਰਵਿੰਦਰ ਸਿੰਘ, ਧਰਮਪਾਲ ਉਰਫ ਧਰਮੂ ਤੇ ਲਵਪ੍ਰੀਤ ਲੱਭੂ। ਇਹ ਤਿੰਨੇ ਜਣੇ ਮਾਨਕੀ ਪਿੰਡ ਇਹਨਾਂ ਦੇ ਪੁਲੀ ਹੈ ਭਗੌਰ ਰਸਤੇ ਵਾਲੀ, ਉੱਥੇ ਖੜੇ ਸੀਗੇ। ਜਦੋਂ ਦੋ ਮੋਟਰਸਾਈਕਲਾਂ ਤੇ ਉਹਨਾਂ ਦੇ ਮੂੰਹ ਬੰਨੇ ਹੋਏ ਸੀਗੇ, ਉਹ ਚਾਰ ਬੰਦੇ ਆਏ ਜਿਨ੍ਹਾਂ ਨੇ ਆ ਕੇ ਇਹਨਾਂ ਤੇ ਮਾਰ ਦੇਣ ਦੀ ਨੀਅਤ ਨਾਲ ਫਾਇਰਿੰਗ ਕੀਤੀ। ਜੋ ਗੁਰਵਿੰਦਰ ਸਿੰਘ ਉਰਫ ਕਿੰਦਾ ਹੈ, ਉਹਦੀ ਬੱਖੀ 'ਚ ਗੋਲੀ ਲੱਗੀ ਤੇ ਲਵ ਅਹ ਧਰਮਪਾਲ ਉਰਫ ਧਰਮੂ ਹੈ ਜਿਹੜਾ, ਉਹਦੇ ਬ- ਗੋਲੀ ਜਿਹੜੀ ਹੈ ਉਹ ਖਹਿ ਕੇ ਲੰਘੀ ਨਾਲ, ਉਹ ਆਊਟ ਆਫ ਡੇਂਜਰ ਹੈ। ਤੇ ਤੀਸਰਾ ਜਿਹੜਾ ਹੈਗਾ, ਉਹਦੇ ਕੋਈ ਲਵਪ੍ਰੀਤ ਔਰ ਲੱਭੂ ਦੇ ਕੋਈ ਵੀ ਇੰਜਰੀ ਨਹੀਂ ਹੋਈ। ਇਹ ਦੋ ਸ਼ਖਸ ਜਿਹੜੇ ਹੈ ਇੰਜਰਡ ਹੋਏ। ਇਹਨਾਂ ਨੂੰ ਅਹ, ਗੋਲੀਆਂ ਮਾਰਨ ਤੋਂ ਬਾਅਦ ਇਹ ਤਾਂ ਲੋਕ ਮੌਕੇ ਤੋਂ ਭੱਜ। ਜਦੋਂ ਪੁਲਿਸ ਨੂੰ ਪਤਾ ਲੱਗਿਆ, ਇਮੀਡੀਏਟ ਪੁਲਿਸ ਮੌਕੇ ਤੇ ਆ ਗਈ ਹੈ। ਮੌਕੇ ਤੇ ਆ ਕੇ ਅਸੀਂ ਆਪਣੇ ਸਾਇੰਟੀਫਿਕ ਤਰੀਕੇ ਦੇ ਨਾਲ ਆਪਣੀ ਟੀਮ 'ਚ ਬੁਲਾ ਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਤੇ ਜਿਹੜਾ ਇਹ ਇੰਜਰਡ ਬੰਦਾ ਹੈ ਕੁਲ- ਗੁਰਵਿੰਦਰ ਸਿੰਘ ਉਰਫ ਕਿੰਦਾ, ਇਹਨੂੰ immediately civil hospital Samrala treatment ਵਾਸਤੇ ਲਿਆਂਦਾ ਸੀ, ਜਿਹੜਾ ਨੇ ਅੱਗੇ ਰੈਫਰ ਕਰਤਾ, ਜਿਹੜਾ ਕਿ ਇਸ ਵੇਲੇ ਪੀਜੀਆਈ 'ਚ ਅਹ, ਜੇਰ ਇਲਾਜ ਹੈ। ਕਿ ਇੱਕ ਦਿਆਲਪੁਰੇ ਦਾ ਸੰਦੀਪ ਹੈ, ਜਿਹਦੇ ਨਾਲ ਇਹਦੀ ਜਿਹੜਾ ਗੁਰਵਿੰਦਰ ਔਰ ਕਿੰਦਾ ਤੇ ਧਰਮਪਾਲ ਧਰਮੂ ਹੈ, ਇਹਨਾਂ ਦੀ ਇੱਕ ਨਾ ਕੋਈ ਪੁਰਾਣੀ ਅ, ਦੁਸ਼ਮਣੀ ਚੱਲ ਰਹੀ ਹੈ। ਨਹੀਂ ਕੋਲ ਦੋ ਤਿੰਨ ਬੰਦੇ ਹੋਰ ਹੈ, ਪਤਾ ਲੱਗ ਚੁੱਕਿਆ ਹੈਗਾ। ਅਸੀਂ ਟੀਮਾਂ ਬਣਾ ਕੇ ਇਹਨਾਂ ਦੇ ਘਰਾਂ ਤੇ ਰੇਡ ਕਰ ਰਹੇ ਹਾਂ ਔਰ ਰਾਤ ਰਾਤ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਕੈਪਚਰ ਕਰ ਲਾਂਗੇ, ਫੜ ਲਾਂਗੇ ਤੇ ਇਹ ਜਿਹੜਾ ਮੈਟਰ ਹੈਗਾ, ਇਹਨੂੰ ਅਸੀਂ ਸੁਲਝਾ ਲਾਂਗੇ।